ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਗੁਰੂ ਗੋਬਿੰਦ ਸਿੰਘ ਜੀ ਦੀ ਉੱਚ ਦਾ ਪੀਰ। 1705 ਈਸਵੀ ਵਿੱਚ ਸਰਹੰਦ ਦੇ ਨੇੜੇ ਚਮਕੌਰ ਦੀ ਜੰਗ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮੁਗਲ ਫੌਜਾਂ ਦੇ ਘੇਰੇ ਵਿੱਚੋਂ ਬਚ ਨਿਕਲੇ। ਦੁਸ਼ਮਣ ਹਰ ਪਾਸੇ ਉਹਨਾਂ ਦੀ ਤਲਾਸ਼ ਕਰ ਰਹੇ ਸਨ। ਇਸ ਸਮੇਂ ਗੁਰੂ ਜੀ ਨੇ ਉੱਚ ਦਾ ਪੀਰ ਮੁਸਲਮਾਨ ਫ਼ਕੀਰ ਦਾ ਰੂਪ ਧਾਰਨ ਕੀਤਾ, ਤਾਂ ਜੋ ਮੁਗਲ ਅਤੇ ਦੁਸ਼ਮਣ ਉਹਨਾਂ ਨੂੰ ਪਛਾਣ ਨਾ ਸਕਣ। ਗੁਰੂ ਜੀ ਨੇ ਨੀਲਾ ਚੋਗਾ ਪਹਿਨਿਆ, ਸਿਰ ਤੇ ਫ਼ਕੀਰੀ ਪੱਗ ਸਜਾਈ ਅਤੇ ਆਪਣੇ ਸਿੱਖ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਨੂੰ ਵੀ ਨਾਲ ਰੱਖਿਆ। ਇਸ ਰੂਪ ਵਿੱਚ ਗੁਰੂ ਜੀ ਮਲੇਰਕੋਟਲਾ ਦੇ ਇਲਾਕੇ ਵੱਲ ਗਏ। ਨਬੀ ਖਾਨ ਅਤੇ ਗਨੀ ਖਾਨ ਵੱਲੋਂ ਕੀਤੀ ਸੇਵਾ। ਮਲੇਰਕੋਟਲਾ ਦੇ ਪਿੰਡ ਵਿੱਚ ਗੁਰੂ ਜੀ ਨੂੰ ਦੋ ਪਠਾਨ ਭਰਾ ਮਿਲੇ, ਨਬੀ ਖਾਨ ਅਤੇ ਗਨੀ ਖਾਨ। ਉਹ ਮੁਸਲਮਾਨ ਹੋਣ ਦੇ ਬਾਵਜੂਦ ਇਨਸਾਨੀਅਤ ਅਤੇ ਸੱਚ ਦੇ ਪੱਖਦਾਰ ਸਨ। ਉਹਨਾਂ ਨੇ ਉੱਚ ਦਾ ਪੀਰ ਨੂੰ ਪਹਿਚਾਣ ਲਿਆ ਕਿ ਇਹ ਕੋਈ ਆਮ ਫ਼ਕੀਰ ਨਹੀਂ, ਸਗੋਂ ਕੋਈ ਮਹਾਨ ਰੂਹ ਹੈ। ਨਬੀ ਖਾਨ ਅਤੇ ਗਨੀ ਖਾਨ ਨੇ ਗੁਰੂ ਜੀ ਨੂੰ ਆਪਣੇ ਘਰ ਠਹਿਰਾਇਆ, ਖਾਣ-ਪੀਣ ਨੂੰ ਦਿੱਤਾ ਅਤੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਮੁਗਲ ਸਿਪਾਹੀਆਂ ਤੋਂ ਵੀ ਬਚਾਇਆ। ਜਦੋਂ ਸਿਪਾਹੀਆਂ ਨੇ ਪੁੱਛਿਆ ਕਿ ਕੀ ਇੱਥੇ ਗੁਰੂ ਗੋਬਿੰਦ ਸਿੰਘ ਆਇਆ ਹੈ, ਤਾਂ ਉਹਨਾਂ ਨੇ ਹਿੰਮਤ ਨਾਲ ਇਨਕਾਰ ਕਰ ਦਿੱਤਾ। ਬਾਅਦ ਵਿੱਚ ਉਹਨਾਂ ਨੇ ਗੁਰੂ ਜੀ ਨੂੰ ਪਾਲਕੀ ਵਿੱਚ ਬਿਠਾ ਕੇ ਉੱਚ ਦਾ ਪੀਰ ਦੱਸਦੇ ਹੋਏ ਸੁਰੱਖਿਅਤ ਥਾਂ ਤੱਕ ਪਹੁੰਚਾਇਆ ਅਤੇ ਲੋੜ ਪੈਣ ਵਾਲੀਆਂ ਭੇਟਾਵਾਂ ਵੀ ਦਿੱਤੀਆਂ, ਜਿਨ੍ਹਾਂ ਵਿੱਚ ਇਤਿਹਾਸਕਾਰਾਂ ਦੇ ਲਿਖਣ ਅਨੁਸਾਰ ਘੋੜੇ, ਮੋਹਰਾਂ, ਸ਼ਸਤਰ, ਭੋਜਨ ਆਉਂਦਾ ਹੈ। ਇਹ ਸੇਵਾ ਇਨਸਾਨੀਅਤ, ਭਾਈਚਾਰੇ ਅਤੇ ਧਰਮਾਂ ਵਿਚਕਾਰ ਸਾਂਝ ਦੀ ਉੱਚੀ ਮਿਸਾਲ ਹੈ। ਇਹ ਸਾਖੀ ਸਾਨੂੰ ਸਿਖਾਉਂਦੀ ਹੈ ਕਿ ਧਰਮ ਤੋਂ ਵੱਡੀ ਇਨਸਾਨੀਅਤ ਨਹੀਂ ਹੁੰਦੀ। ਸੱਚੀ ਸੇਵਾ ਵਿੱਚ ਜਾਤ-ਪਾਤ ਜਾਂ ਮਜ਼ਹਬ ਦੀ ਕੋਈ ਹੱਦ ਨਹੀਂ। ਗੁਰੂ ਗੋਬਿੰਦ ਸਿੰਘ ਜੀ ਸਦਾ ਸਰਬੱਤ ਦੇ ਭਲੇ ਲਈ ਖੜ੍ਹੇ ਰਹੇ। ਵਾਹਿਗੁਰੂ ਜੀ ਕਾ ਖਾਲਸਾ।